ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤੋ, ਆਪਾਂ ਜੀ ਆਪਾਂ ਚੈਨਲ ਇੱਕ ਦੁਬਾਰਾ ਸ਼ੁਰੂ ਕੀਤਾ ਜੀ। ਪਹਿਲਾਂ ਮਤਲਬ ਆਪਣਾ ਚੈਨਲ ਚੱਲਦਾ ਸੀਗਾ Life with Gursikhi, ਉਹਦੇ ਵਿੱਚ ਸਾਡੇ ਮਤਲਬ ਸੰਗਤਾਂ ਵੱਲੋਂ ਕੁਛ ਸਵਾਲ ਸੀਗੇ ਗੁਰਮਤਿ ਬਾਰੇ। ਉਹਨਾਂ ਦੀ ਅਸੀਂ ਮਤਲਬ ਜਵਾਬ ਲੈਣ ਵਾਸਤੇ ਭਾਈ ਸਾਹਿਬ ਕੋਲੇ ਆਏ ਹਾਂ। ਸਾਨੂੰ ਪਤਾ ਲੱਗਾ ਸੀਗਾ ਵੀ ਜਿਹੜੇ ਸਹੀ ਜਵਾਬ ਇਹਨਾਂ ਕੋਲੇ ਮਿਲਣਗੇ। ਅਸੀਂ ਹੁਣ ਇਹਨਾਂ ਨਾਲ ਕੁਛ ਗੱਲਬਾਤ ਕਰਦੇ ਹਾਂ, ਕੁਛ ਸਵਾਲ ਆ ਪੁੱਛਦੇ ਹਾਂ ਇਹਨਾਂ ਨੂੰ। ਇਜਾਜ਼ਤ ਆ ਜੀ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਪਹਿਲਾ ਜੀ ਸਵਾਲ ਆਇਆ ਸੀ ਜੀ ਆਪਣਾ ਕਿਸੇ ਆਪਣੇ ਗੁਰਸਿੱਖ ਵੱਲੋਂ ਵੀ ਅੰਮ੍ਰਿਤ ਛਕਣਾ ਹੀ ਕਿਉਂ ਜ਼ਰੂਰੀ ਆ?
ਹਾਂਜੀ ਵੀਰ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਆ ਘਰੇ ਚੱਲ ਕੇ ਸਾਡੇ, ਤੇ ਮੈਂ ਸਵਾਗਤ ਕਰਦਾ ਤੁਹਾਡਾ। ਬਾਕੀ ਤੁਸੀਂ ਹੋਰ ਵੀ ਮੈਨੂੰ ਪਤਾ ਲੱਗਿਆ ਸੀ ਕਈ ਚੈਨਲਾਂ 'ਤੇ ਕੰਮ ਕਰ ਚੁੱਕੇ ਆ ਵੀ। ਮੇਰੀ ਬੇਨਤੀ ਹੈ ਜੀ, ਇਹ ਜਿਹੜੀ ਇਹ ਵੀਡੀਓ ਬਣਾ ਰਹੇ ਆ, ਆਪਾਂ ਆਪਦੇ ਚੈਨਲ 'ਤੇ ਵੀ ਪਾਵਾਂਗੇ Life with Gursikhi 'ਤੇ, ਤੇ ਇਹ ਜਿਹੜੀ ਇਹਨਾਂ ਦੇ ਚੈਨਲ 'ਤੇ ਹੋਊਗੀ ਫਿਰ ਉਹ ਵੀ ਤੁਹਾਨੂੰ ਕੁਝ ਸਮੇਂ ਤੋਂ ਬਾਅਦ ਭੇਜ ਦਾਂਗੇ। ਬਾਕੀ ਜਿਹੜਾ ਤੁਸੀਂ ਸਵਾਲ ਕੀਤਾ ਭਾਜੀ ਵੀ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਹੈ, ਇਸ ਬਾਰੇ ਅੱਡ ਅੱਡ ਗੁਰਮੁਖਾਂ ਦੀਆਂ ਅੱਡ ਅੱਡ ਵਿਚਾਰਾਂ। ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ ਗੁਰਮਤਿ ਦੇ ਵਿੱਚ। ਹਰੇਕ ਜਿਹੜਾ ਵੀ ਕੋਈ ਧਰਮ ਹੁੰਦਾ ਉਹਦਾ ਆਪਦਾ ਇੱਕ ਸਿਧਾਂਤ ਹੁੰਦਾ। ਜਿਵੇਂ ਲਾ ਲਓ ਵੀ ਤੁਸੀਂ ਸਕੂਲ ਪੜ੍ਹਦੇ ਆ, ਸਕੂਲ ਦੇ ਵਿੱਚ ਕੀ ਹੁੰਦਾ ਵਾ, ਤੁਹਾਨੂੰ ਵਰਦੀ ਵੀ ਜ਼ਰੂਰੀ ਹੈ ਅਤੇ ਉਹਦੇ ਵਿੱਚ ਤੁਹਾਨੂੰ ਪੜ੍ਹਾਈ ਵੀ ਜ਼ਰੂਰੀ ਹੈ, ਪੀਰੀਅਡ ਲਾਉਣੇ ਜ਼ਰੂਰੀ ਆ, ਮਤਲਬ ਹਰ ਚੀਜ਼ ਇੱਕ ਡਿਸਿਪਲਨ ਆ। ਤੁਸੀਂ ਸੁਬਾਹ ਜਾਂਦੇ ਆ, ਸ਼ਾਮ ਨੂੰ ਆਉਣੇ ਆ। ਪਰ ਜੇ ਆਪਾਂ ਸਾਰਾ ਜ਼ੋਰ ਅੰਮ੍ਰਿਤ 'ਤੇ ਹੀ ਦੇ ਦਈਏ ਵੀ ਆਪਾਂ ਇਕੱਲਾ ਅੰਮ੍ਰਿਤ ਛਕ ਲਿਆ, ਅਸੀਂ ਪੜ੍ਹਾਈ ਨਾ ਕਰੀਏ, ਜਿਵੇਂ ਪੜ੍ਹਾਈ ਹੈ ਗੁਰ ਗੁਰਮਤਿ ਦੀ ਬਾਣੀ ਪੜ੍ਹਨੀ ਅਤੇ ਸਿਮਰਨ ਕਰਨਾ ਅਤੇ ਲੋਕਾਂ ਦੀ ਸੇਵਾ ਕਰਨੀ ਅਤੇ ਝੂਠ ਨਾ ਬੋਲਣਾ, ਲੱਭ ਲੋਭ ਹੰਕਾਰ ਛੱਡ ਤ੍ਰਿਸ਼ਨਾ, ਬਹੁਤਾ ਨਹੀਂ ਬੋਲਣਾ, ਜਿਵੇਂ ਮਹਾਰਾਜ ਨੇ ਦੱਸਿਆ ਹੋਇਆ ਵੀ ਇਹਨਾਂ ਚੀਜ਼ਾਂ ਤੋਂ ਪਾਸੇ ਰਹਿਣਾ, ਫਿਰ ਤਾਂ ਅੰਮ੍ਰਿਤ ਛਕਣ ਦਾ ਫਾਇਦਾ। ਜੇ ਆਪਾਂ ਨਿਰਾ ਪੂਰਾ ਜ਼ੋਰ ਅੰਮ੍ਰਿਤ 'ਤੇ ਹੀ ਦੇਈ ਜਾਈਏ ਵੀ ਅਸੀਂ ਦਾੜ੍ਹੀ ਕੇਸ ਰੱਖ ਲਏ ਜੀ, ਕਿਰਪਾ ਹੋ ਗਈ, ਕਿਰਪਾਨ ਪਾ ਲਈ, ਅਤੇ ਮੇਰੀ ਸੋਚ ਦੇ ਹਿਸਾਬ ਨਾਲ ਵੀ ਉਹ ਚੀਜ਼ ਜ਼ਰੂਰੀ ਆ, ਪਰ ਜੇ ਤੁਹਾਡਾ ਜੀਵਨ ਨਹੀਂ ਬਦਲਦਾ ਤਾਂ ਫਿਰ ਉਹ ਤੁਹਾਨੂੰ ਜ਼ਿਆਦਾ ਕੋਈ ਉਸ ਚੀਜ਼ ਦਾ ਅਸਰ ਨਹੀਂ ਹੁੰਦਾ। ਹੁਣ ਮੰਨ ਲਓ ਤੁਸੀਂ ਉਦਾਹਰਨ ਦੇ ਤੌਰ 'ਤੇ ਲਾ ਲਓ ਵੀ ਤੁਸੀਂ ਸਕੂਲ ਤੋਂ ਐਡਮਿਸ਼ਨ ਤਾਂ ਲੈ ਲਈ ਹੈ, ਪਰ ਉਹ ਐਡਮਿਸ਼ਨ ਲੈ ਕੇ ਜੇ ਤੁਸੀਂ ਸਕੂਲ 'ਚ ਜਾਂਦੇ ਹੀ ਨਹੀਂ, ਪੀਰੀਅਡ ਹੀ ਨਹੀਂ ਲਾਉਂਦੇ, ਤੁਸੀਂ ਕਲਾਸਾਂ ਹੀ ਨਹੀਂ ਦਿੰਦੇ, ਤੁਹਾਡੇ 'ਤੇ ਪਰਚਾ ਨਹੀਂ ਪੈਂਦਾ, ਤੁਸੀਂ ਪਾਸ ਨਹੀਂ ਹੁੰਦੇ, ਤਾਂ ਫਿਰ ਉਹਦਾ ਫਾਇਦਾ ਹੀ ਕੋਈ ਨਹੀਂ।
ਠੀਕ ਹੈ,
ਅਸੀਂ ਇਕੱਲੀ ਕਿਰਪਾਨ ਪਾ ਕੇ ਲੋਕਾਂ ਨੂੰ ਦਿਖਾਈ ਜਾਈਏ, ਹੈ ਨਾ, ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸਕੀਨ, ਮਹਾਰਾਜ ਨੇ ਲਿਖਿਆ ਗੁਰਬਾਣੀ ਦੇ ਵਿੱਚ। ਉਹ ਚੀਜ਼ ਤਾਂ ਜ਼ਰੂਰੀ ਹੈ ਜੇ ਅਸੀਂ ਅੰਮ੍ਰਿਤ ਛਕਦੇ ਹਾਂ ਅਤੇ ਉਹਦੇ 'ਤੇ ਚੱਲਦੇ ਹਾਂ, ਨਹੀਂ ਤਾਂ ਐਵੇਂ ਜੇ ਤੁਸੀਂ ਕਿਰਪਾਨ ਪਾ ਕੇ ਪ ਪਹਿਰਾਵਾ ਬਣਾ ਕੇ ਲੋਕਾਂ ਨੂੰ ਮਾੜੇ ਅਤੇ ਆਪਦੇ ਆਪ ਨੂੰ ਚੰਗਾ ਕਹੀਏ, ਤਾਂ ਉਹ ਚੀਜ਼ ਗੁਰਮਤਿ ਦੇ ਵਿੱਚ ਹੈ ਨਹੀਂ। ਅੰਮ੍ਰਿਤ ਛਕ ਕੇ ਆਪਾਂ ਨੀਵੇਂ ਹੋਣਾ ਸੀ, ਨਾ ਕਿ ਅਸੀਂ ਉੱਚੇ। ਇਹ ਨਹੀਂ ਵੀ ਅਸੀਂ ਅੰਮ੍ਰਿਤ ਛਕ ਲਿਆ, ਅਸੀਂ ਦੂਜਿਆਂ ਨੂੰ ਕਹਿਣ ਲੱਗ ਜਾਈਏ ਵੀ ਤੂੰ ਵੀ ਅੰਮ੍ਰਿਤ ਛਕ ਲਾ, ਜਾਂ ਅਸੀਂ ਮੁੱਛਾਂ ਦਾੜ੍ਹੀ ਰੱਖ ਲਈ ਆ ਅਤੇ ਕੇਸ ਕਤਲ ਨਹੀਂ ਕਰਾਉਂਦੇ, ਅਤੇ ਲੋਕਾਂ ਨੂੰ ਐਵੇਂ ਕਹਿੰਦੇ ਫਿਰੀਏ ਜੀ ਤੁਸੀਂ ਵੀ ਛਕੋ, ਤੁਸੀਂ ਵੀ ਛਕੋ, ਹੈ ਨਾ। ਇਹ ਤਾਂ ਕੋਈ ਲੱਖਾਂ ਕਰੋੜਾਂ ਅਰਬਾਂ ਦੇ ਵਿੱਚੋਂ ਕੋਈ ਇੱਕ ਬੰਦਾ ਹੁੰਦਾ ਜਿਹੜਾ ਉਸ ਰਾਹ 'ਤੇ ਚੱਲਦਾ, ਜਿਹਦੇ 'ਤੇ ਮਾਲਕ ਆਪ ਸਿਰ 'ਤੇ ਹੱਥ ਰੱਖ ਲਏ, ਫੇਰ ਉਹ ਅੰਮ੍ਰਿਤ ਨਿਭਾ ਸਕਦਾ, ਮੇਰੀ ਵਿਚਾਰ ਦੇ ਨਾਲ।
ਠੀਕ।
ਅੱਛਾ ਬਾਈ ਜੀ, ਇੱਕ ਗੱਲ ਹੋਰ ਸੀ ਕਿ ਆਸਤਕ ਤੇ ਨਾਸਤਕ ਕੀ ਹੁੰਦੇ?
ਚਲੋ ਭਾਈ।
ਆਸਤਕ ਤੇ ਨਾਸਤਕ ਦਾ ਭਾਜੀ ਡੈਫੀਨੇਸ਼ਨ ਬਹੁਤ ਵੱਡੀ ਹੈ, ਜੇ ਆਪਾਂ ਮੈਂ ਗੱਲ ਕਰਾਂ ਤਾਂ ਤੁਹਾਨੂੰ ਇੱਕ ਘੰਟੇ ਦੇ ਵਿੱਚ ਵੀ ਸਮਝਾ ਸਕਦਾ ਅਤੇ ਦਸਾਂ ਮਿੰਟਾਂ 'ਚ ਵੀ। ਆਸਤਕ ਤੇ ਨਾਸਤਕ ਤਾਂ ਤੁਸੀਂ ਲਾ ਸਕਦੇ ਆ ਵੀ ਆਸਤਕ ਸਹੀ ਕਿਹੜਾ? ਜਿਹੜਾ ਬੰਦਾ ਰੱਬ ਦੀ ਬੰਦਗੀ ਕਰਦਾ, ਚੰਗੇ ਕਰਮ ਕਰਦਾ। ਮੰਨ ਲਓ ਦੋ ਬੰਦੇ ਆ, ਸੁਬਾਹ ਉੱਠੇ ਆ, ਉੱਠ ਕੇ ਮੰਨ ਲਓ ਵੀ ਗੁਰਦੁਆਰੇ ਗਿਆ ਬੰਦਾ ਮੱਥਾ ਟੇਕਿਆ, ਇੱਕ ਬੰਦਾ ਮੰਦਰ ਗਿਆ ਉਹਨੇ ਮੱਥਾ ਟੇਕਿਆ, ਆ ਕੇ ਆਪਦੀ ਦੁਕਾਨ 'ਤੇ ਬਹਿ ਗਏ। ਉੱਥੇ ਆ ਕੇ ਉਹ ਬੇਈਮਾਨੀ ਧੋਖੇ ਕਰੀ ਜਾਂਦੇ ਆ। ਉਹ ਫਿਰ ਜਿਹੜਾ ਨਹੀਂ ਜਾਂਦਾ ਉਹ ਵੀ ਉਹੋ ਜਿਹਾ ਅਤੇ ਜਿਹੜਾ ਜਾਂਦਾ ਉਹ ਵੀ ਉਹੋ ਜਿਹਾ। ਆਸਤਿਕ ਸਹੀ ਉਹ ਹੈ ਜਿਹੜਾ ਗੁਰੂ ਦੀ ਮੱਤ 'ਤੇ ਚੱਲੇ। ਇਹ ਨਹੀਂ ਹੈਗਾ ਜੀ ਤੁਸੀਂ ਬਾਣੀ ਵੀ ਪੜ੍ਹੀ ਜਾਂਦੇ ਆ ਅਤੇ ਸਿਮਰਨ ਵੀ ਕਰਦੇ ਆ ਅਤੇ ਤੁਸੀਂ ਲਾਲਚ ਵੀ ਨਹੀਂ ਛੱਡਦੇ ਅਤੇ ਮਾਇਆ 'ਚ ਵੀ ਉਲਝੇ ਹੋਏ ਆ, ਅਤੇ ਫਿਰ ਤੁਹਾਡੇ ਨਾਲ ਨਾਸਤਿਕ ਜ਼ਿਆਦਾ ਚੰਗਾ ਜਿਹੜਾ ਨਹੀਂ ਜਾਂਦਾ ਹੈਗਾ। ਆਸਤਿਕ ਸਹੀ ਉਹ ਹੈ ਜਿਹੜਾ ਗੁਰੂ ਦੀ ਮੱਤ 'ਤੇ ਚੱਲਦਾ, ਜਿਹੜਾ ਸਿਧਾਂਤਾਂ 'ਤੇ ਚੱਲਦਾ। ਧਰਮ ਜਿਹੜਾ ਕੋਈ ਧਰਮ ਕੋਈ ਇਹ ਨਹੀਂ ਹੈਗਾ ਕੋਈ ਹਿੰਦੂ ਧਰਮ, ਮੁਸਲਮਾਨ ਧਰਮ ਜਾਂ ਸਿੱਖ ਧਰਮ, ਇਸਲਾਮ ਦੇ ਵਿੱਚ ਹੈ, ਉਹਦੇ 'ਚ ਵੀ ਇਹੀ ਗੱਲ ਕਹੀ ਗਈ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ 'ਚ ਵੀ ਇਹੀ ਦੱਸਿਆ ਵੀ ਜਿਹੜਾ ਬੰਦਾ ਧਰਮ ਉਹਨੂੰ ਮੰਨਿਆ ਜਾਂਦਾ ਧਾਰਮਿਕ, ਜਿਹੜਾ ਬੰਦਾ ਮਹਾਰਾਜ ਕਹਿੰਦੇ ਵੀ ਧੋਖਾ ਬੇਈਮਾਨੀ ਨਹੀਂ ਕਰਦਾ, ਠੱਗੀ ਧੋਖੇ ਤੋਂ ਬਚ ਕੇ ਰਹਿੰਦਾ, ਪਰਮਾਤਮਾ ਦਾ ਨਾਮ ਜਪਦਾ, ਕਿਰਤ ਕਰਦਾ ਅਤੇ ਵੰਡ ਕੇ ਛਕਦਾ ਹੈ।
ਅੱਛਾ ਜੀ ਭਾਈ ਸਾਹਿਬ ਜੀ, ਇੱਕ ਹੋਰ ਇੱਕ ਸਵਾਲ ਸੀ ਆਇਆ ਸਾਡਾ।
ਹਾਂਜੀ।
ਜਿਵੇਂ ਆਪਾਂ ਦੇਖਦੇ ਹਾਂ ਜੀ ਕਥਾਵਾਚਕ ਆ, ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਨੂੰ ਨੌਲੇਜ ਹੁੰਦੀ ਆ ਇਸ ਚੀਜ਼ ਬਾਰੇ, ਮਤਲਬ ਅਤੇ ਪਰ ਜਿਹੜੀ ਆਮ ਆਪਣੀ ਸੰਗਤ ਆ ਉਹਨੂੰ ਰੱਬ ਸਮਝਣ ਲੱਗ ਜਾਂਦੀ ਹੈ ਕਿ ਇਹ ਠੀਕ ਆ।
ਹਾਂਜੀ। ਹਾਂਜੀ। ਹਾਂਜੀ, ਇਹ ਬਹੁਤ ਵਾਰੀ ਇਹ ਸਵਾਲ ਆਇਆ ਸਾਡੇ ਕੋਲ ਅੱਗੇ ਵੀ। ਅਸੀਂ ਕਥਾਵਾਚਕਾਂ ਨੂੰ ਰੱਬ ਬਣਾ ਲੈਂਦੇ। ਭਾਜੀ ਪਹਿਲਾਂ ਤੁਹਾਨੂੰ ਮੈਂ ਆਪਦੀ ਗੱਲ ਦੱਸਦਾ ਵੀ ਆਪਾਂ ਵੀ ਪਹਿਲਾਂ ਕਥਾ ਵਿਚਾਰ ਕਰਦੇ ਹੁੰਦੇ ਸੀ, ਇਸੇ ਦੁੱਖੋਂ ਹੀ ਕਥਾ ਕਰਨੀ ਫਿਰ ਬੰਦ ਕਰਤੀ। ਆਪਣੀਆਂ ਕਥਾ ਹਜੇ ਵੀ YouTube 'ਤੇ ਪਈਆਂ ਹੋਣੀਆਂ, ਜਿਹੜੀਆਂ ਕੁਛ ਯੂਰਪ ਦੇ ਵਿੱਚ ਕੀਤੀਆਂ ਹੋਈਆਂ ਅਤੇ ਹੋਰ ਵੀ ਇੱਥੇ ਇੰਡੀਆ ਦੇ ਵਿੱਚ ਵੀ ਕੀਤੀਆਂ ਸੀ। ਪਰ ਉਹ ਲੋਕਾਂ ਨੇ ਕੀ ਕੀਤਾ, ਜਦੋਂ ਆਪਾਂ ਵਿਚਾਰ ਕਰਕੇ ਉਤਰਦੇ ਸੀ ਨਾ, ਲੋਕ ਪੈਰੀ ਹੱਥ ਲਾਉਣ ਲੱਗ ਜਾਂਦੇ ਆ ਜਾਂ ਤੁਹਾਨੂੰ ਮਾਇਆ ਦੇਣ ਲੱਗ ਜਾਂਦੇ ਆ, ਲੋਕ ਤੁਹਾਨੂੰ ਪ੍ਰਮੋਟ ਕਰਨ ਲੱਗ ਜਾਂਦੇ ਆ। ਅਸੀਂ ਮੇਰੀ ਸੰਗਤ ਨੂੰ ਇਹ ਬੇਨਤੀ ਆ, ਮੈਂ ਅੱਗੇ ਵੀ ਕਈ ਵਾਰੀ ਇਹ ਵਿਚਾਰ ਕਰ ਚੁੱਕਿਆ ਵੀ ਅਸੀਂ ਕਥਾਵਾਚਕਾਂ ਨੂੰ ਰੱਬ ਨਾ ਬਣਾਈਏ, ਉਹ ਸਾਡੇ ਵਰਗੇ ਹੀ ਆ। ਕਿਸੇ ਨੇ ਪੜ੍ਹ ਕੇ ਬੋਲ ਦੇਣਾ ਉਹ ਕੋਈ ਇਹ ਨਹੀਂ ਹੁੰਦਾ ਵੀ ਬਹੁਤ ਵੱਡਾ ਕੰਮ ਹੋ ਗਿਆ। ਮਸਲਾ ਵੀ ਜੇ ਜੀਵਨ ਉਹੋ ਜਿਹਾ ਹੋਵੇ। ਮੰਨ ਲਓ ਤੁਸੀਂ ਸਟੇਜ 'ਤੇ ਖੜ੍ਹ ਕੇ ਕਹੀ ਜਾਂਦੇ ਵੀ ਭਾਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹਿਣਾ, ਪਰ ਉਹ ਤੁਸੀਂ ਕਹਿ ਰਹੇ ਆ ਪਰ ਆਪ ਨਹੀਂ ਨਾ ਬਚੇ ਹੋਏ। ਜਿਹੜਾ ਬੰਦਾ ਬੋਲਣਾ ਟੀਚਰ ਹੁੰਦਾ ਉਹ ਗੱਲ ਹੋਰ ਹੁੰਦੀ ਹੈ, ਗੁਰੂ ਆ ਜਿਹੜਾ, ਗੁਰੂ ਦੀ ਜਿਹੜੀ ਪਦਵੀ ਹੈ ਉਹ ਅਵਸਥਾ ਕੁਛ ਹੋਰ ਹੁੰਦੀ ਹੈ। ਜਿਹੜਾ ਬੰਦਾ ਕੋਈ ਕਥਾ ਕਰਦਾ, ਅਸੀਂ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਅਤੇ ਇਨਸਾਨ ਦੇ ਮਗਰ ਭੱਜਦੇ ਹਾਂ, ਅਸੀਂ ਸਰੀਰ ਨਾਲ ਜੁੜ ਜਾਂਦੇ ਹਾਂ। ਇਹ ਬਹੁਤ ਵੱਡੀ ਸਾਡੇ 'ਚ ਕਮੀ ਹੈ, ਹਰੇਕ ਧਰਮ ਦੇ ਵਿੱਚ ਹੀ ਹੈ।
ਇਸਲਾਮ ਦੇ ਵਿੱਚ ਵੀ ਆ, ਹਿੰਦੂ ਧਰਮ ਦੇ ਵਿੱਚ ਵੀ ਆ, ਸਿੱਖਾਂ ਦੇ ਵਿੱਚ ਵੀ ਆ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਦੇਖੋ ਤੁਸੀਂ ਪੜ੍ਹਿਆ ਹੋਣਾ ਅਕਸਰ ਹੀ ਮਹਾਰਾਜ ਦਾ ਆਪਾਂ ਪੜ੍ਹਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਹੈ ਨਾ।
ਹੁਕਮ ਗੁਰੂ ਮੰਨੋ ਗ੍ਰੰਥ।
ਤੇ ਹੁਕਮ ਕਿਹਾ ਕੋਈ ਮਹਾਰਾਜ ਨੇ ਇਹ ਨਹੀਂ ਕਿਹਾ ਸਭ ਸਿੱਖਣ ਕੋ ਬੇਨਤੀ ਹੈ, ਹੁਕਮ ਕਿਹਾ ਨਾ।
ਬੇਨਤੀ ਹੈ।
ਫਿਰ ਅਸੀਂ ਕੀ ਕਰਦੇ ਹਾਂ ਜੀ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ, ਕਥਾਵਾਚਕ ਸਟੇਜ ਤੋਂ ਉਤਰੇ ਤੇ ਅਸੀਂ ਉਹਨਾਂ ਦੇ ਮਗਰ ਮਗਰ ਭੱਜ ਲਏ, ਅਸੀਂ ਉਹਨਾਂ ਮਗਰ ਲੱਗ ਗਏ, ਅਸੀਂ ਆਪਦੀ ਮਿਹਨਤ ਦੀ ਕਮਾਈ ਕੀਤੀ ਹੈ, ਉਹ ਐਂ ਖਰਾਬ ਕਰਦੇ ਫਿਰਦੇ ਹਾਂ। ਮਤਲਬ ਤੁਸੀਂ ਇੰਨਾ ਕੁ ਮਾਇਆ ਦੇ ਦਿੰਦੇ ਆ ਉਹਨਾਂ ਨੂੰ, ਜੇ ਵਿਚਾਰਿਆਂ ਨੇ ਨਹੀਂ ਵੀ ਡੁੱਬਣਾ ਤੇ ਮਾਇਆ ਦੇ ਵਿੱਚ ਉਲਝ ਜਾਂਦੇ ਆ। ਮਾਇਆ ਜ਼ਰੂਰੀ ਹੈ, ਪਰ ਮੇਰੀ ਬੇਨਤੀ ਹੈ ਵੀ ਅਸੀਂ ਕੋਸ਼ਿਸ਼ ਕਰੀਏ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨੀਏ। ਬੜੇ ਬੰਦਿਆਂ ਦੇ ਸਾਨੂੰ ਫੋਨ ਆਉਂਦੇ ਆ, ਕਹਿਣਗੇ ਵੀਰ ਜੀ ਆਹ ਗੱਲਬਾਤ ਆਹ ਮਸਲਾ। ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਵੀ ਭਾਜੀ ਤੂੰ ਗੁਰੂ ਗ੍ਰੰਥ ਸਾਹਿਬ ਕੋਲੇ ਵੀਰ ਅਰਦਾਸ ਕਰ ਜਾ ਕੇ, ਜੇ ਤੇਰੀ ਅਰਦਾਸ ਨਹੀਂ ਪੂਰੀ ਹੁੰਦੀ ਤੇ ਫੇਰ ਮੈਂ ਗੁਰੂ ਦੇ ਭਰੋਸੇ ਤੇ ਤੈਨੂੰ ਕਹਿ ਰਿਹਾ ਵੀ ਮੈਂ ਤੇਰੇ ਸਵਾਲ ਦਾ ਦੇਣਦਾਰ ਹੋਊਂਗਾ, ਜਾਂ ਤੇਰਾ ਕੋਈ ਕੰਮ ਨਹੀਂ ਹੁੰਦਾ ਤੂੰ ਜਾ ਕੇ ਸੱਚੇ ਮਨੋਂ ਅਰਦਾਸ ਤਾਂ ਕਰ। ਅਸੀਂ ਦੇਹਧਾਰੀ ਗੁਰੂਆਂ ਨਾਲ ਜੁੜ ਗਏ ਹਾਂ, ਸਰੀਰਾਂ ਨਾਲ ਜੁੜ ਗਏ ਹਾਂ, ਤਾਂ ਹੀ ਅੱਜ ਕੌਮ ਦੇ ਹਾਲਾਤ ਹੋਏ ਪਏ ਆ। ਨਵੇਂ ਨਵੇਂ ਮਸਲੇ ਆ, ਨਵੇਂ ਨਵੇਂ ਰੌਲੇ ਗੋਲੇ ਆ। ਕਥਾਵਾਚਕ ਨੂੰ ਤੁਸੀਂ ਹਰੇਕ ਨੂੰ ਸੁਣੋ ਜਿਹੜਾ ਤੁਹਾਨੂੰ ਚੰਗਾ ਲੱਗਦਾ, ਪਰ ਉਹਨੂੰ ਰੱਬ ਨਾ ਬਣਾਓ। ਉਹਦਾ ਨਿੱਜੀ ਜੀਵਨ ਵੇਖੋ ਵੀ ਉਹਦੀ ਬੰਦਗੀ ਕਿੰਨੀ ਹੈ, ਬਾਣੀ ਕਿੰਨੀ ਹੈ, ਉਹਦੇ 'ਚ ਸਹਿਜ ਕਿੰਨਾ ਤੇ ਕੀ ਉਹਦਾ ਜੀਵਨ ਹੈ। ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਤੋਂ ਪਾਸੇ ਨਹੀਂ ਹੁੰਦੇ, ਓਨਾ ਚਿਰ ਸਾਨੂੰ ਕਥਾਵਾਚਕ, ਹੁਣ ਤਿੰਨ ਕਥਾਵਾਚਕ ਇੱਕ ਕਥਾ ਕਰਦੇ ਆ ਤੇ ਉਹ ਹਰੇਕ ਆਪਦੇ ਆਪਦੇ ਮੱਤ ਨਾਲ ਕਰਦਾ। ਕੋਈ ਕਹਿ ਦਿੰਦਾ ਜੀ, ਕੋਈ ਕਹਿੰਦਾ ਕੁਦਰਤ ਗੁਰੂ ਹੈ ਨਾ, ਕੋਈ ਕਹਿ ਦਿੰਦਾ ਜੀ ਅਸੀਂ ਪਰਮਾਤਮਾ ਤਾਂ ਸਾਡੇ ਅੰਦਰ ਹੀ ਹੈ, ਕੋਈ ਕਹਿੰਦਾ ਜੀ ਇਨਸਾਨ ਹੀ ਪਰਮਾਤਮਾ। ਹਰੇਕ ਬੰਦੇ ਦੇ ਆਪਦੇ ਆਪਦੇ ਵਿਚਾਰ ਆ, ਪਰ ਅਸੀਂ ਵਿਚਾਰ ਬੰਦਿਆਂ ਦੇ ਹਿਸਾਬ ਨਾਲ ਨਹੀਂ ਚੱਲਣਾ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਿਸਾਬ ਨਾਲ ਚੱਲਣਾ। ਜੋ ਮਹਾਰਾਜ ਸਾਨੂੰ ਕਹਿੰਦੇ ਆ, ਮਹਾਰਾਜ ਨੇ ਕੀ ਸਾਨੂੰ ਕਿਹਾ ਹੋਇਆ ਵੇਖੋ, ਆਹ ਸਾਨੂੰ ਰਹਿਤਨਾਮਾ ਦੱਸਿਆ ਹੋਇਆ ਗੁਰੂ ਗ੍ਰੰਥ ਸਾਹਿਬ 'ਚ। ਕਈ ਬੰਦੇ ਕਹਿਣਗੇ ਜੀ ਰਹਿਤਨਾਮਾ, ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ 'ਚ ਮਹਾਰਾਜ ਨੇ ਦੱਸਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੇ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ।
ਔਰ ਨਾਮ ਜਪਾਵੇ।
ਵੇਖੋ ਉਹਦੇ 'ਚ ਮਹਾਰਾਜ ਨੇ ਦੱਸਿਆ ਵੀ ਜਿਹੜਾ ਗੁਰੂ ਦਾ ਸਿੱਖ ਹੈ, ਗੁਰ ਸਤਿਗੁਰ ਕਾ ਜੋ ਸਿੱਖ ਹੈ, ਸੋ ਭਲਕੇ ਵੀ ਰਾਤ ਦੇ ਸਮੇਂ ਉੱਠੇ, ਕੋਈ ਡੇਢ ਵਜੇ ਗ੍ਰਸਤੀ ਵਾਲਾ ਦੋ ਵਜੇ ਉੱਠ ਸਕਦਾ ਜਾਂ ਢਾਈ ਵਜੇ ਉੱਠ ਕੇ ਨਾਮ ਜਪੇ, ਸਿਮਰਨ ਕਰੇ। ਉਦੋਂ ਬਾਅਦ ਫਿਰ ਕੀ ਕਿਹਾ, ਚੜ੍ਹੇ ਦਿਵਸ ਗੁਰਬਾਣੀ ਗਾਵੇ। ਫਿਰ ਜਦੋਂ ਦਿਨ ਚੜ੍ਹ ਗਿਆ ਉਦੋਂ ਗੁਰਬਾਣੀ ਗਾਵੇ। ਫਿਰ ਕੀ ਕਿਹਾ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਬਹਿੰਦਿਆਂ ਬਹਿੰਦਿਆਂ ਤੁਸੀਂ ਬੈਠ ਗਏ ਵਾਹਿਗੁਰੂ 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 ਜਪੋ, ਸਾਰਾ ਦਿਨ ਤੁਰਦਿਆਂ ਫਿਰਦਿਆਂ ਜਪੋ। ਉਹ ਫਿਰ ਤੁਹਾਡੇ ਥਾਟਸ ਜਿਹੜੇ ਖਿਆਲ ਘਟਣਗੇ, ਉਹਦੇ ਨਾਲ ਫਿਰ ਤੁਸੀਂ ਨੋਰਮਲ ਹੋਵੋਗੇ, ਫਿਰ ਤੁਹਾਡਾ ਜੀਵਨ ਬਦਲੂ। ਜਿੰਨਾ ਚਿਰ ਤੁਹਾਡੇ ਜੀਵਨ ਦੇ ਵਿੱਚ ਬਾਣੀ ਬੰਦਗੀ ਨਹੀਂ ਹੈ, ਤੁਸੀਂ ਜ਼ੋਰ ਲਾ ਲਓ, ਜੋ ਮਰਜ਼ੀ ਕਰ ਲਓ, ਜੀਵਨ ਨਹੀਂ ਬਦਲ ਸਕਦਾ। ਇਹ ਮਨ ਨੂੰ ਟਿਕਾਉਣਾ ਕੋਈ ਖੇਡ ਨਹੀਂ ਪਈ ਵੀਰ ਜੀ, ਇਹਦਾ ਪਤਾ ਨਹੀਂ ਕਿੰਨੀ ਘਾਲਣਾ ਤੇ ਕਿੰਨੀ ਲੜਾਈ ਹੁੰਦੀ ਹੈ। ਐਂ ਨਹੀਂ ਹੈਗਾ ਜੀ ਤੁਸੀਂ ਕਹੋ ਜੀ ਅਸੀਂ ਅੰਮ੍ਰਿਤ ਛਕ ਲਿਆ ਤੇ ਮਨ ਸਾਡਾ ਟਿਕ ਗਿਆ ਜੀ। ਮਨ ਨੂੰ ਟਿਕਾਉਣਾ ਜਿਹੜਾ ਮਨ ਜਨਮਾਂ ਜਨਮਾਂ ਦਾ ਭਟਕਿਆ ਹੋਇਆ, ਇਹ ਕਾਮੀ, ਕ੍ਰੋਧੀ, ਲੋਭੀ, ਮੋਹੀ ਤੇ ਹੰਕਾਰ ਦੇ ਵਿੱਚ ਆ। ਤੇ ਇਹਨੂੰ ਤੁਸੀਂ ਐਂ ਕਿ ਥੋੜ੍ਹੀ ਵੀ ਇੱਕ ਦਿਨ 'ਚ ਰੱਸੀ ਪਾ ਲਓਗੇ। ਇੱਕ ਜਿਵੇਂ ਕਹਿੰਦੇ ਵੀ ਅਵਾਰਾ ਜਿਵੇਂ ਕੁੱਕਰ ਹੈ, ਕੁੱਕਰ ਨੂੰ ਜਦੋਂ ਆਪਾਂ ਬੰਨ੍ਹਦੇ ਆ ਨਾ, ਤੁਸੀਂ ਇੱਕ ਅਵਾਰਾ ਗਲੀ ਦੇ ਵਿੱਚ ਕੋਈ ਕੁੱਕਰ ਹੋਵੇ ਉਹਨੂੰ ਬੰਨ੍ਹ ਲਓ, ਉਹ ਪੰਦਰਾਂ ਵੀਹ ਦਿਨ ਜੇ ਤੁਸੀਂ ਉਹਨੇ ਪਟਾ ਪਾਓਗੇ ਚੂਕੂਗਾ, ਹੌਲੀ ਹੌਲੀ ਫਿਰ ਉਹ ਬਹਿਣਾ ਟਿਕ ਜਾਊਗਾ। ਤੇ ਮਨ ਤਾਂ ਪਤਾ ਨਹੀਂ ਕਈ ਜਨਮਾਂ ਦਾ ਭਟਕਿਆ ਹੋਇਆ। ਇਹਦੇ ਵਿੱਚ ਫਿਰ ਮਹਾਰਾਜ ਨੇ ਕਿਹਾ, ਫਿਰ ਫਿਰ ਇਸ਼ਨਾਨ ਕਿੱਥੇ ਗਿਆ? ਫਿਰ ਅੰਮ੍ਰਿਤਸਰ। ਅੰਮ੍ਰਿਤਸਰ ਇਹ ਨਹੀਂ ਕਿਹਾ ਵੀ ਅਸੀਂ ਉੱਥੇ ਅੰਮ੍ਰਿਤਸਰ ਜਾ ਕੇ ਨਹਾਉਣਾ, ਇਸ਼ਨਾਨ ਕਰਨਾ। ਅੰਮ੍ਰਿਤਸਰ ਜਦੋਂ ਅਸੀਂ ਅੰਦਰ ਜਾਂਦੇ ਹਾਂ, ਜਦੋਂ ਸਾਡਾ ਧਿਆਨ ਜੁੜਦਾ, ਫਿਰ ਫਿਰ ਇੱਕ ਉਸ ਮਨ ਅਵਸਥਾ 'ਚ ਜਾਂਦਾ। ਉੱਥੇ ਜਾ ਕੇ ਜਦੋਂ ਧਿਆਨ 'ਚ ਜਾਂਦਾ, ਉੱਥੇ ਨਿਰਮਲ ਹੋ ਜਾਂਦਾ, ਉੱਥੇ ਜਾ ਕੇ ਫਿਰ ਮਨ ਦਾ ਇਸ਼ਨਾਨ ਹੁੰਦਾ। ਉਦੋਂ ਬਾਅਦ ਫਿਰ ਮਹਾਰਾਜ ਕਹਿੰਦੇ ਇਹ ਵੀ ਬਾਣੀ ਪੜ੍ਹਨੀ ਵੀ ਉਨੀ ਜ਼ਰੂਰੀ ਹੈ। ਵੀ ਇਹ ਨਹੀਂ ਜੇ ਤੁਸੀਂ ਕਹੋ ਜੀ ਇਕੱਲਾ ਸਿਮਰਨ ਕਰੋ, ਸਿਮਰਨ ਵੀ ਉਨਾ ਹੀ ਜ਼ਰੂਰੀ ਹੈ। ਜੇ ਮੈਂ ਤੁਹਾਨੂੰ ਕਹਾਂ ਜੀ ਤੁਸੀਂ ਪ੍ਰਸ਼ਾਦਾ ਛਕ ਲਓ ਤੇ ਪਾਣੀ ਨਾ ਪੀਓ, ਤੁਸੀਂ ਕਹਿਣਾ ਜੀ ਠੀਕ ਹੈ ਜੀ, ਪਰ ਪਰ ਨਹੀਂ ਗੱਲ ਬਣਨੀ। ਜੇ ਮੈਂ ਤੁਹਾਨੂੰ ਕਹਾਂ ਜੀ ਇਕੱਲਾ ਪਾਣੀ ਪੀ ਚੱਲੋ, ਪਾਣੀ ਕਿੰਨੇ ਕੁ ਦਿਨ ਪੀ ਚੱਲੋਗੇ? ਗੁਰਬਾਣੀ ਤੇ ਸਿਮਰਨ ਇਹ ਦੋਨੇ ਇੱਕ ਐਸੇ ਆਪਣੇ ਜਹਾਜ਼ ਦੇ ਜੋ ਟਾਇਰ ਹੈ, ਉਹ ਜਦੋਂ ਫਿਰ ਇਹ ਬਰਾਬਰ ਹੋਣਗੇ ਤਾਂ ਫੇਰ ਹੀ ਬੈਲੈਂਸ ਬਣੂਗਾ। ਬਾਣੀ ਵੀ ਪੜ੍ਹੋ ਤੇ ਸਿਮਰਨ ਵੀ ਕਰੋ। ਹੁਣ ਕਈ ਬੰਦੇ ਸਾਨੂੰ ਫੋਨ ਕਰਦੇ ਆ ਜਿਨ੍ਹਾਂ ਨੂੰ ਡਿਪਰੈਸ਼ਨ ਦੀ ਹੁੰਦੀ ਆ ਪ੍ਰੋਬਲਮ ਜਾਂ ਇੱਦਾਂ, ਤੇ ਉਹ ਬੰਦੇ ਸਾਨੂੰ ਕਰਨਗੇ ਭਾਜੀ ਡਿਪਰੈਸ਼ਨ ਡਿਪਰੈਸ਼ਨ ਕੀ ਆ? ਡਿਪਰੈਸ਼ਨ ਬਾਰੇ ਮੈਂ ਤੁਹਾਨੂੰ ਗਾਂਹ ਜਦੋਂ ਤੁਹਾਡਾ ਸਵਾਲ ਆਉਂਦਾ ਫਿਰ ਮੈਂ ਤੁਹਾਨੂੰ ਉਸ ਬਾਰੇ ਦੱਸਦਾ ਵੀ ਡਿਪਰੈਸ਼ਨ ਕਾਹਤੋਂ ਹੁੰਦਾ, ਉਹਦੇ ਕੀ ਕਾਰਨ ਆ। ਤੁਸੀਂ ਭਾਜੀ ਇਹ ਜ਼ਿੰਦਗੀ ਬੜੀ ਛੋਟੀ ਜਿਹੀ ਆ ਤੇ ਬੜਾ ਆਨੰਦ ਲੈਣ ਵਾਸਤੇ ਮਿਲੀ ਆ। ਇੱਕ ਹੁੰਦਾ ਜ਼ਿੰਦਗੀ ਜਿਉਣੀ ਤੇ ਇੱਕ ਹੁੰਦਾ ਜ਼ਿੰਦਗੀ ਕੱਟਣੀ। ਇਹ ਤੁਸੀਂ ਆਪਦਾ ਵੇਖੋ ਵੀ ਤੁਸੀਂ ਇਹ ਜ਼ਿੰਦਗੀ ਨੂੰ ਕੱਟ ਰਹੇ ਕਿ ਜਿਉਂ ਰਹੇ ਆ। ਆਪਾਂ ਜ਼ਿੰਦਗੀ ਜਿਉਣ ਵਾਸਤੇ ਆਏ ਆ, ਕੱਟਣ ਵਾਸਤੇ ਤਾਂ ਜਿਹੜੇ ਚੁਰਾਸੀ ਲੱਖ ਜੂਨਾਂ ਅਸੀਂ ਐਵੇਂ ਭੱਜੇ ਫਿਰਦੇ ਦਿਨ ਪਰ ਰਾਤ। ਤੇ ਮਹਾਰਾਜ ਦੀ ਮੱਤ ਦੇ ਹਿਸਾਬ ਨਾਲ ਚੱਲਾਂਗੇ ਭਾਜੀ, ਜ਼ਿੰਦਗੀ 'ਚ ਬੜਾ ਆਨੰਦ ਆ। ਪੈਸਾ ਜ਼ਿੰਦਗੀ ਦੀ ਜ਼ਰੂਰਤ ਆ, ਪਰ ਸਭ ਕੁਝ ਪੈਸਾ ਨਹੀਂ ਹੈਗਾ। ਬੜਿਆਂ ਬੰਦਿਆਂ ਕੋਲੇ ਮਾਇਆ ਵਾ ਪਰ ਮਨ ਦੀ ਸ਼ਾਂਤੀ ਨਹੀਂ। ਪੁੱਤਰ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇਈਂ।
ਇੱਕ ਇਹਦੇ ਵਿੱਚੋਂ ਹੀ ਇੱਕ ਆਪਣਾ ਸਵਾਲ ਆਇਆ, ਵਿੱਚੋਂ ਹੀ ਹੈ, ਮਤਲਬ ਇਸੇ ਚੋਂ ਹੀ, ਪਿਛਲੇ ਸਵਾਲ ਦੇ ਵਿੱਚੋਂ ਹੀ, ਵੀ ਜਿਵੇਂ ਆਪਾਂ ਕਹਿੰਦੇ ਅੰਮ੍ਰਿਤਸਰ ਨਹਾਵੇ, ਮਤਲਬ ਅੰਮ੍ਰਿਤਸਰ ਕਿਹਨੂੰ ਕਿਹਾ ਗਿਆ?
ਹਾਂਜੀ ਹਾਂਜੀ।
ਅੰਮ੍ਰਿਤ ਸਰੋਵਰ ਆ ਜਾਂ
ਅੰਮ੍ਰਿਤਸਰ ਨਹੀਂ ਨਹੀਂ ਵੀਰ ਜੀ, ਅੰਮ੍ਰਿਤਸਰ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਨਾ ਪੁੱਤ ਦਰਵਾਜ਼ਾ ਨਾ ਭੇੜ, ਆਵਾਜ਼ ਆਉਂਦੀ ਵਿੱਚ। ਅੰਮ੍ਰਿਤਸਰ ਹੁੰਦਾ ਜਿਵੇਂ ਆਪਾਂ ਕਹਿ ਦਿੰਦੇ ਆ ਭਾਜੀ ਦਸਮ ਦਵਾਰ ਦੇ ਵਿੱਚ ਜਦੋਂ ਮਨ ਦਾ ਧਿਆਨ ਲੱਗ ਜਾਂਦਾ ਨਾ, ਧਿਆਨ ਕਿਵੇਂ ਲੱਗੂਗਾ? ਤੁਸੀਂ ਜਿਵੇਂ ਸਿਮਰਨ ਕਰਦੇ ਕਰਦੇ ਆ ਤੇ ਤੁਹਾਨੂੰ ਸ਼ੁਰੂ ਸ਼ੁਰੂ 'ਚ ਝਟਕੇ ਲੱਗਦੇ ਆ, ਤੁਹਾਨੂੰ ਬੜਾ ਤਬਕ ਜਾਂਦਾ ਜਿਵੇਂ ਬੰਦਾ ਨਾ ਇੱਕੋ ਦਮ ਇੱਦਾਂ ਕਰਕੇ ਝਟਕਾ ਲੱਗੂਗਾ।
ਜਿਵੇਂ ਕਹਿੰਦੇ ਨੀਂਦ ਜਿਹੀ ਆਉਂਦੀ।
ਹਾਂਜੀ, ਝਟਕਾ ਲੱਗੂਗਾ। ਨਹੀਂ, ਨੀਂਦ ਆ ਜਿਹੜੀ ਉਹ ਤੰਦਰਾ ਅਵਸਥਾ ਹੁੰਦੀ ਆ, ਉਹਦੇ 'ਚ ਤੁਹਾਨੂੰ ਲੱਗਦਾ ਵੀ ਤੁਸੀਂ ਜਾਗਦੇ ਆ ਪਰ ਤੁਸੀਂ ਸੌਂ ਜਾਂਦੇ ਆ। ਉਹ ਫਿਰ ਜਦੋਂ ਤੁਹਾਨੂੰ ਕੋਈ ਹਿਲਾਉਂਦਾ ਜਾਂ ਪਤਾ ਉਹਨੂੰ ਫਿਰ ਪਤਾ ਹੁੰਦਾ, ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਜਾਗਦੇ ਪਏ। ਜਦੋਂ ਮਨ ਅੰਦਰੋਂ ਜਾਗੂਗਾ ਉਦੋਂ ਫਿਰ ਬਾਹਰੋਂ ਬੰਦ ਹੋ ਜਾਂਦਾ ਮੁੱਖ। ਉਹ ਫਿਰ ਜਦੋਂ ਤੁਹਾਡਾ ਧਿਆਨ ਲੱਗ ਜਾਊਗਾ ਉੱਥੇ ਤਾਂ ਫਿਰ ਇੰਨਾ ਕੁ ਆਨੰਦ ਆ ਵੀ ਉਹ ਦੱਸਿਆ ਨਹੀਂ ਜਾਂਦਾ। ਉੱਥੇ ਫਿਰ ਜਦੋਂ ਮਨ ਇਸ਼ਨਾਨ ਕਰਦਾ ਫਿਰ ਉਹਨੂੰ ਅੰਮ੍ਰਿਤਸਰ ਦਾ ਨਾਂ ਦਿੱਤਾ ਮਹਾਰਾਜ ਨੇ।
ਠੀਕ, ਸਹੀ।
ਹੁਣ ਜੇ ਤੁਸੀਂ ਕਹੋ ਅੰਮ੍ਰਿਤਸਰ ਇਸ਼ਨਾਨ ਕਰਨ ਵਾਲੀ ਗੱਲ, ਤੇ ਹੁਣ ਲੋ ਲੱਖਾਂ ਜੀਵ ਆ ਜਿਹੜੇ ਗੁਰਮੁਖ ਪਿਆਰੇ ਜਾਂ ਆਪਣੇ ਤੇ ਦੁਨੀਆ ਦੇ ਕਿਹੜੇ ਕਿਹੜੇ ਕੋਨਿਆਂ 'ਚ ਬੈਠੇ ਹੋਏ ਆ, ਤੇ ਉਹ ਤੁਸੀਂ ਦੇਖ ਲਓ ਵੀ ਉਹ ਕਿੱਥੇ ਜਾ ਕੇ ਫਿਰ ਇਸ਼ਨਾਨ ਕਰਨਗੇ।
ਹਾਂਜੀ, ਸਹੀ।
ਮਾਫ ਕਰਿਓ ਮੇਰਾ ਵਿੱਚ ਫੋਨ ਆ ਗਿਆ ਸੀ।
ਅੰਮ੍ਰਿਤਸਰ ਸ਼ਹਿਰ ਸਾਹਿਬ।
ਕੋਈ ਨਾ, ਕੱਟ ਲਓ। ਕੋਈ ਨਹੀਂ, ਤੁਸੀਂ ਕਰ ਲਓ ਗੱਲ, ਆਪਾਂ ਕੱਟ ਲਾ ਲਾਂਗੇ।
ਨਹੀਂ ਨਹੀਂ ਕੋਈ ਗੱਲ ਨਹੀਂ,
ਕੱਟ ਦੇ।
ਚਲੋ ਨਹੀਂ ਤੁਸੀਂ ਕ-
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਕਰੋ ਚਾਹ।